Congress ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ, ਕੀ ਕਹਿੰਦੀ ਸੀ ਵੀ ਨਸ਼ਾ ਖਤਮ ਕਰਾਂਗੇ। BJP 'ਚ ਚਲੇ ਗਏ, ਲਾਗੇ ਤੁਸੀਂ ਵੀ ਖਲੋਤੇ ਸੀ ਸਾਰੇ, ਜਕਾਰੇ ਤੁਸੀਂ ਵੀ ਛੱਡ ਰਹੇ ਸੀ। ਕਹਿੰਦੇ ਝਾੜੂ ਤੀਲਾ ਤੀਲਾ ਹੋ ਜਾਣਾ ਜੀ, ਆਹ ਹੋ ਜਾਊਗਾ, ਜੇ ਹੋ ਜੂ, ਕਹਿੰਦੇ ਸੀ। ਫਿਰ ਉਹ ਵੀ ਲੰਘ ਗਿਆ। ਫਿਰ ਤਾਂ ਕਹਿੰਦੇ ਸੀ ਸਮਾਰਟਫੋਨ ਦਵਾਂਗੇ, ਦਿੱਤੇ ਲੋਕਾਂ ਨੂੰ। ਕਹਿੰਦੇ ਸੀ ਘਰ ਘਰ ਨੌਕਰੀ ਦਵਾਂਗੇ, ਦਿੱਤੀਆਂ ਇਹਨਾਂ ਨੇ। ਕਹਿੰਦੇ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਹੋ ਗਿਆ। ਇਹ ਤੇ ਇਹ ਵੀ ਕਹਿੰਦੇ ਸੀ, ਕੀ ਕਹਿੰਦੇ ਸੀ ਭਲਾ? ਕਹਿੰਦੇ ਝਾੜੂ ਵਾਲਿਆਂ ਦੀ ਸਰਕਾਰ ਨਹੀਂ ਆਉਂਦੀ, ਕਹਿੰਦੇ ਸੀ ਨਾ, ਆ ਗਈ। ਛੱਜ ਤੇ ਬੋਲੇ ਛਾਨਣੀ। ਕੀ ਕੀਤਾ ਤੁਸੀਂ ਪੰਜਾਂ ਸਾਲਾਂ 'ਚ? ਪੰਜਾਂ ਸਾਲਾਂ 'ਚ ਇਹ ਆਪਸ ਦੇ ਕਾਟੋ ਕਲੇਸ਼ ਤੋਂ ਸਿਵਾਏ ਹੋਰ ਇਹਨਾਂ ਨੇ ਕੀ ਕੀਤਾ, ਮੈਨੂੰ ਇਹ ਦੱਸ ਬ੍ਰਦਰ। ਇਹਨਾਂ ਦੇ ਝੂਠ ਦਾ ਜਵਾਬ ਸਾਡੇ ਕੋਲ ਹੈ ਨਹੀਂ, ਆਪਾਂ ਦੇ ਕੰਮ ਕਰਨ ਵਾਲੇ ਬੰਦੇ ਆ। ਅੱਗੇ ਬਾਨਵੇਂ ਸਨ, ਮੈਂ ਇਹਨਾਂ ਦਾ ਭੁਲੇਖਾ ਕੱਢ ਦੇਣਾ ਚਾਹੁੰਦਾ, ਅੱਗੇ ਨਾਲੋਂ ਵਧੇ ਆ, ਘਟੇ ਨਹੀਂ ਆ।
ਲੁਧਿਆਣਾ ਵੈਸਟ ਦੇ ਵਿੱਚ ਇਸ ਵਕਤ ਜਿਹੜਾ ਹੈ ਚੋਣਾਂ ਦਾ ਮਾਹੌਲ ਜਿਹੜਾ ਪੂਰਾ ਪੱਕਿਆ ਹੋਇਆ ਹੈ। ਇਸ ਵਕਤ ਸਾਡੇ ਨਾਲ ਵਰਕਿੰਗ ਪ੍ਰੈਜ਼ੀਡੈਂਟ ਅਮਰਸ਼ੇਰ ਸਿੰਘ sherry kalsi ਮੌਜੂਦ ਨੇ। ਕਲਸੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਵਕਤ ਅੱਜ ਜਿਹੜਾ ਪੂਰੇ ਲੁਧਿਆਣਾ ਵੈਸਟ ਦਾ ਮਾਹੌਲ ਕਿਸ ਤਰ੍ਹਾਂ ਬਣਿਆ ਹੋਇਆ ਇਸ ਵਕਤ? ਪਾਰਟੀ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਤਿਆਰ ਬੈਠੀ ਹੈ, ਅੱਜ ਜੁਆਇਨਿੰਗਾਂ ਵੀ ਹੋਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਵੈਸਟ ਇਸ ਵਕਤ?
ਮੈਂ ਦੱਸਣਾ ਚਾਹੁੰਦਾ ਜੀ, ਆਉਣ ਵਾਲੇ ਸਮੇਂ ਨੂੰ ਹੋਰ ਵੀ ਵੱਡੀਆਂ ਵੱਡੀਆਂ ਜੁਆਇਨਿੰਗਾਂ ਹੋਣਗੀਆਂ ਜੀ, ਔਰ ਮਾਹੌਲ ਜਿਹੜਾ ਅੱਜ ਦੇ ਸਮੇਂ ਲੋਕਾਂ ਦੀ ਚਹੇਤਾ ਪਾਰਟੀ aam aadmi party ਬਣ ਚੁੱਕੀ ਹੈ।
ਅੱਛਾ, ਅਹ, ਕਿਉਂਕਿ ਲੁਧਿਆਣਾ ਵੈਸਟ ਇਸ ਵਕਤ ਕਹਿੰਦੇ ਸੈਮੀ ਫਾਈਨਲ ਮੁਕਾਬਲਾ ਹੋਊਗਾ ਇਸ ਵਾਰ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਲਈ। ਚਾਰੇ ਪ੍ਰਧਾਨ ਜਿਹੜੇ ਨੇ ਉਹ ਇਸ ਵਕਤ ਇਸ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਪਰ ਐਲੀਗੇਸ਼ਨ ਲਗਾਤਾਰ ਲੱਗ ਰਹੇ ਨੇ। Congress ਵੱਲੋਂ ਐਲੀਗੇਸ਼ਨ ਜਿਹੜੇ ਲਗਾਤਾਰ ਲਗਾਏ ਜਾ ਰਹੇ ਨੇ, ਕਹਿੰਦੇ ਵੀ ਸ- ਅਸੀਂ ਪੰਜ ਸਾਲ ਜਿਹੜੇ ਪਹਿਲਾਂ ਕੀਤੇ ਵੀ ਸਾਡੇ ਕੰਮ ਬੋਲਦੇ ਸੀਗੇ, ਕਹਿੰਦੇ ਵੀ ਇਹ ਤਿੰਨ ਸਾਲ ਦੇ ਵਿੱਚ ਕੁਝ ਕੀਤਾ ਹੀ ਨਹੀਂ ਕਹਿੰਦੇ ਸਰਕਾਰ ਨੇ।
ਅੱਛਾ,
ਇਹ ਉਹ ਇਹ- ਇਹਨਾਂ ਬਿਆਨ ਤੇ
ਮੈਨੂੰ ਇੱਕ ਗੱਲ ਦੱਸਿਓ, Congress ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ, ਕੀ ਕਹਿੰਦੀ ਸੀ ਵੀ ਨਸ਼ਾ ਖਤਮ ਕਰਾਂਗੇ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਇੱਕ ਵੀ ਕੋਈ ਸਟੈਪ ਦੱਸ ਦੇਣ ਜਿਹੜਾ ਇਹਨਾਂ ਨੇ ਨਸ਼ਾ ਖਤਮ ਕਰਨ ਵਾਲੇ ਪਾਸੇ ਨੂੰ ਤੋਰਿਆ। ਫਿਰ ਇਹ ਕਹਿ ਦਿੰਦੇ ਜੀ ਜਿਹੜੇ ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ ਉਹ ਤੇ BJP 'ਚ ਚਲੇ ਗਏ, ਲਾਗੇ ਤੁਸੀਂ ਵੀ ਖਲੋਤੇ ਸੀ ਸਾਰੇ, ਜਕਾਰੇ ਤੁਸੀਂ ਵੀ ਛੱਡ ਰਹੇ ਸੀ। ਕੋਈ ਉਸ ਤੋਂ ਬਾਅਦ ਜਦੋਂ ਚੰਨੀ ਸਾਹਿਬ ਨੂੰ ਮੌਕਾ ਮਿਲਿਆ ਕੋਈ ਉਦੋਂ ਨਸ਼ੇ ਤੇ ਕੋਈ ਤੁਸੀਂ ਦੱਸ ਦਿਓ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਕਹਿੰਦੇ ਸੀ ਸਮਾਰਟਫੋਨ ਦਵਾਂਗੇ, ਦਿੱਤੇ ਲੋਕਾਂ ਨੂੰ। ਕਹਿੰਦੇ ਸੀ ਘਰ ਘਰ ਨੌਕਰੀ ਦਵਾਂਗੇ, ਦਿੱਤੀਆਂ ਇਹਨਾਂ ਨੇ। ਕਹਿੰਦੇ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਹੋ ਗਿਆ। ਸੋ ਕਹਿਣ ਦਾ ਭਾਵ ਸਵਾਏ ਇਹਨਾਂ ਕੋ ਗੱਲਾਂ ਦੇ ਕੜਾਹ ਨੇ, ਉਹ ਜਿੰਨੇ ਮਰਜ਼ੀ ਬਣਾਈ ਜਾਣ। ਇਹ ਤੇ ਇਹ ਵੀ ਕਹਿੰਦੇ ਸੀ, ਕੀ ਕਹਿੰਦੇ ਸੀ ਭਲਾ? ਕਹਿੰਦੇ ਝਾੜੂ ਵਾਲਿਆਂ ਦੀ ਸਰਕਾਰ ਨਹੀਂ ਆਉਂਦੀ, ਕਹਿੰਦੇ ਸੀ ਨਾ, ਆ ਗਈ। ਫਿਰ ਕਹਿੰਦੇ ਛੇ ਮਹੀਨੇ ਨਹੀਂ ਕੱਢਦੀ, ਨਿਕਲ ਗਈ। ਫਿਰ ਕਹਿੰਦੇ ਇਹਨਾਂ ਨੂੰ ਤਜਰਬਾ ਹੈ ਨਹੀਂ, ਇਹ ਸਾਲ ਤੱਕ ਟੁੱਟ ਜਾਣੀ ਸਰਕਾਰ, ਕਹਿੰਦੇ ਸੀ। ਕਹਿੰਦੇ ਝਾੜੂ ਤੀਲਾ ਤੀਲਾ ਹੋ ਜਾਣਾ ਜੀ, ਆਹ ਹੋ ਜਾਊਗਾ, ਜੇ ਹੋ ਜੂ, ਕਹਿੰਦੇ ਸੀ। ਫਿਰ ਉਹ ਵੀ ਲੰਘ ਗਿਆ। ਫਿਰ ਉਸ ਤੋਂ ਬਾਅਦ ਕਹਿੰਦੇ ਆਹ ਬਿਜਲੀ ਵਾਲੀ ਗਰੰਟੀ ਬੜੀ ਵੱਡੀ ਦੇਤੀ, ਇਹ ਤੇ ਪੂਰੀ ਹੋਣੀ ਨਹੀਂ ਇਹਨਾਂ ਕੋਲ, ਉਹ ਵੀ ਕਰਤੀ। ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਅੱਠ ਸੌ ਤੋਂ ਵੱਧ ਜਿਹੜੇ ਨੇ ਮੁਹੱਲਾ ਕਲੀਨਿਕ ਬਣ ਗਏ, ਸਕੂਲਾਂ ਦੇ ਸਕੂਲ ਆਫ ਐਮੀਨੈਂਸ ਉਹ ਤਿਆਰ ਹੋ ਰਹੇ ਨੇ। ਮੈਂ ਕਹਿ ਸਕਦਾ ਸਕੂਲਾਂ ਦੇ ਸੁਧਾਰ ਵਾਸਤੇ ਤੁਸੀਂ ਆ ਦੇਖਿਆ ਹੋਊਗਾ ਸਿੱਖਿਆ ਕ੍ਰਾਂਤੀ ਚੱਲੀ। ਸੋ ਕਹਿਣ ਦਾ ਭਾਵ ਸੜਕ ਸੁਰੱਖਿਆ ਫੋਰਸ ਲੈ ਹਰ ਜਿਹੜੀ aam aadmi party ਦੀ ਸਰਕਾਰ ਹਰ ਉਪਰਾਲਾ ਉਹ ਕੀਤਾ ਜਿਹਦੇ 'ਚ ਸਾਡੇ ਲੋਕ ਸੁਖੀ ਹੋਣ। ਹੁਣ ਸ਼ਹੀਦਾਂ ਦੇ ਸਨਮਾਨ ਲਈ ਇੱਕ ਕਰੋੜ ਦੀ ਰਾਸ਼ੀ ਦੀ ਗੱਲ ਕੀਤੀ ਸੀ, ਜਿੱਥੇ ਵੀ ਜ਼ਰੂਰਤ ਪਈ ਕਿ ਮੈਂ ਅਸੀਂ ਤੇ ਕਹਿੰਦੇ ਵੀ ਕਿਸੇ ਮਾਂ ਦਾ ਪੁੱਤ ਸ਼ਹੀਦ ਵੀ ਦੁਨੀਆ ਤੋਂ ਨਾ ਜਾਵੇ, ਪਰ ਹਾਂ ਜਿੱਥੇ ਸਰਕਾਰਾਂ ਦੀ ਜ਼ਰੂਰਤ ਹੁੰਦੀ ਸਰਕਾਰ ਨੂੰ ਨਾਲ ਖੜਨਾ ਚਾਹੀਦਾ। ਅੱਜ ਉਹ ਵੀ ਜਿਹੜੀ ਆ ਇੱਕ ਕਰੋੜ ਦੀ ਜਿਹੜੀ ਰਾਸ਼ੀ ਮਾਣਯੋਗ ਮੁੱਖ ਮੰਤਰੀ ਪੰਜਾਬ Bhagwant Mann ਜੀ ਦੇਣ ਆਪ ਜਾਂਦੇ ਆ ਖਰਚ। ਸੋ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਛੱਜ ਤੇ ਬੋਲੇ ਛੰਨ ਨਹੀਂ, ਕੀ ਕੀਤਾ ਤੁਸੀਂ ਪੰਜਾਂ ਸਾਲਾਂ 'ਚ? ਪੰਜਾਂ ਸਾਲਾਂ 'ਚ ਇਹ ਆਪਸ ਦੇ ਕਾਟੋ ਕਲੇਸ਼ ਤੋਂ ਸਿਵਾਏ ਹੋਰ ਇਹਨਾਂ ਨੇ ਕੀ ਕੀਤਾ ਮੈਨੂੰ ਇਹ ਦੱਸ। ਕਦੀ ਉਹ ਬਣ ਗਿਆ ਉਹਦੀਆਂ ਲੱਤਾਂ ਖਿੱਚਦੇ, ਦੂਜਾ ਬਣ ਗਿਆ ਉਹਦੀਆਂ ਲੱਤਾਂ ਖਿੱਚਦੇ ਹੋ। ਇਤਨਾ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ।
ਸਵਾਲ ਲਗਾਤਾਰ ਹੀ ਉੱਠ ਰਹੇ, ਕਹਿੰਦੇ ਵੀ ਅਰੋੜਾ ਸਾਹਿਬ ਰਾਜ ਸਭਾ ਮੈਂਬਰ ਸੀਗੇ, ਕਹਿੰਦਾ ਉਹਨਾਂ ਨੂੰ ਲੁਧਿਆਣੇ ਲੈ ਕੇ ਆਉਣ ਦਾ ਕੀ ਮਤਲਬ ਸੀਗਾ? ਕਹਿੰਦੇ ਵੀ ਉਹ ਪਹਿਲੀ ਇਹ ਅਗਰ ਰਾਜ ਸਭਾ ਉਹਨਾਂ ਕੋਲ ਸੀਗੀ, ਅਹੁਦਾ ਸੀਗਾ ਇੰਨਾ ਤਗੜਾ, ਕਹਿੰਦੇ ਵੀ ਕੀ ਇੱਥੇ ਕੈਂਡੀਡੇਟ ਨਹੀਂ ਮਿਲਿਆ ਹੈਗਾ ਆਮ ਆਦਮੀ ਪਾਰਟੀ ਨੂੰ, ਇੱਥੇ ਕੋਈ ਲੋਕਲ ਕੈਂਡੀਡੇਟ ਨਹੀਂ ਮਿਲਿਆ ਹੈਗਾ ਇਸ ਤਰ੍ਹਾਂ?
ਮੈਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਾਡੀ ਪਾਰਟੀ ਇਹਨਾਂ ਵਾਂਗੂ ਸਿਫਾਰਸ਼ੀਆਂ ਨੂੰ ਟਿਕਟਾਂ ਨਹੀਂ ਦਿੰਦੀ। ਸਾਡੀ ਪਾਰਟੀ ਸਰਵੇ ਦੇ ਬਿਹਾਫ ਤੇ ਚੱਲਦੀ। ਜਦੋਂ ਲੋਕਾਂ ਨੇ ਅਰੋੜਾ ਸਾਹਿਬ ਦਾ ਨਾਮ ਲਿਆ ਤੇ ਅੱਜ ਅਰੋੜਾ ਸਾਹਿਬ ਮੈਦਾਨ। ਸੋ ਕਹਿਣ ਦਾ ਭਾਵ ਇਹ ਹੈ, ਜੋ ਲੋਕਾਂ ਦੀ ਆਵਾਜ਼ ਹੋਊਗੀ aam aadmi party ਉੱਥੇ ਕੰਮ ਕਰੇ।
ਪਰ ਓਪੋਜੀਸ਼ਨ ਨੇ ਬੜਾ ਐਲੀਗੇਸ਼ਨ ਲਗਾਇਆ, ਕਹਿੰਦੇ ਵੀ ਰਾਜ ਸਭਾ ਸੀਟ ਜੇ ਖਾਲੀ ਹੁੰਦੀ ਹੈ, ਕਹਿੰਦਾ ਫਿਰ ਜਿਹੜੇ ਆਮ ਆਦਮੀ ਪਾਰਟੀ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਕਹਿੰਦੇ ਉਹ ਉਹਦੇ ਤੋਂ ਦਾਅਵੇਦਾਰ ਨੇ ਟੱਪਣ।
ਮੈਂ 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 ਬ੍ਰਦਰ ਇੱਕ ਗੱਲ ਕਹਿਣੀ ਚਾਹੁੰਦਾ, ਭਰਾ ਸਾਡਾ ਪੱਤਰਕਾਰ, ਇਹਨਾਂ ਦੇ ਕਿੰਨੇ ਰੌਲੇ ਇਹਨਾਂ ਨੇ ਪਾਏ ਅੱਜ। ਜਿਸ ਤਰ੍ਹਾਂ ਉਸ ਤੋਂ ਬਾਅਦ ਫਿਰ ਜਦੋਂ ਸਰਕਾਰ ਕੰਮ ਕਰਨ ਡੈ ਪਈ, ਫਿਰ ਦੱਸਾਂ ਕੀ ਇਹਨਾਂ ਦਾ ਬਿਆਨ ਆ, ਵੇਖੋ ਜੀ ਇਹਨਾਂ ਦੇ ਐਮਐਲਏ ਵਿਆਹ ਹੀ ਕਰਾਈ ਜਾਂਦੇ, ਇਹੋ ਗੱਲਾਂ ਸੀ। ਠੀਕ ਹੈ, ਸੋ ਕਹਿਣ ਦਾ ਭਾਵ ਬ੍ਰਦਰ ਇਹਨਾਂ ਦੇ ਝੂਠ ਦਾ ਜਵਾਬ ਸਾਡੇ ਕੋਲ ਹੈ ਨਹੀਂ। ਆਪਾਂ ਦੇ ਕੰਮ ਕਰਨ ਵਾਲੇ ਬੰਦੇ ਆ, ਝੂਠ ਨੂੰ ਜੋ ਕੁਝ ਮਰਜ਼ੀ ਮਾਰੀ ਜਾਣ। ਹੁਣ ਇਹਨਾਂ ਦਾ ਇੱਕੋ ਹੀ ਹੈ, ਇੱਕੋ ਹੀ ਗੱਲ ਕਰਦੇ ਨੇ, ਲਓ ਜੀ ਡੇਢ ਸਾਲ ਬਾਅਦ ਅਸੀਂ ਆ ਜਾਣਾ। ਇਹੋ ਕਹਿੰਦੇ ਸੀ ਝਾੜੂ ਵਾਲੇ ਨਹੀਂ ਆਉਂਦੇ, ਤੇ ਜੇ ਡੇਢ ਸਾਲ ਬਾਅਦ ਫਿਰ aam aadmi party ਦੀ ਸਰਕਾਰ ਬਣਦੀ ਹੈ ਵੱਡੀ ਲੀਡ ਨਾਲ, ਅੱਗੇ ਬਾਨਵੇਂ ਸਾਂ, ਮੈਂ ਇਹਨਾਂ ਦਾ ਭੁਲੇਖਾ ਕੱਢ ਦੇਣਾ ਚਾਹੁੰਦਾ, ਅੱਗੇ ਨਾਲੋਂ ਵਧੇ ਆ, ਘਟੇ ਨਹੀਂ ਆ। ਗੱਲ ਸਮਝੇ? ਸੋ ਕਹਿਣ ਦਾ ਭਾਵ ਇਹ ਆ ਵੀ ਵਧਣ ਦਾ ਕਾਰਨ ਕੀ ਹੈ? ਕਿਉਂਕਿ ਲੋਕ, ਆਵਾਮ, ਜਨਤਾ ਪਿਆਰ ਕਰਦੀ ਆ। ਜੇ ਪਿੰਡਾਂ 'ਚ ਜਾਂਦੇ ਆ ਨਾ, ਜੇ ਸੌ ਘਰ ਆ ਨਾ, ਅੱਸੀ ਘਰਾਂ ਦੇ ਉੱਥੇ ਬਿੱਲ ਫ੍ਰੀ ਆ ਰਹੇ ਨੇ, ਤੇ ਲੋਕਾਂ ਨੂੰ ਪਤਾ ਕਿਹੜੀ ਸਰਕਾਰ ਨੇ ਲਿਆਂਦੇ, ਕੌਣ ਕੰਮ ਕਰ ਰਹੀ ਹੈ। ਸੋ ਇਹ ਆਪਣੇ ਗੱਲਾਂ ਜਿਸ ਤਰ੍ਹਾਂ ਹੁਣ ਕਦੀ ਝੂਠ ਝੂਠ ਸੱਚ ਆ। ਹੁਣ ਇੱਕ ਮੈਂ ਇੱਕ ਦੋ ਵੀਡੀਓ ਸੀ ਜਿਹੜੀਆਂ ਮੈਨੂੰ ਹੁਣੇ ਥੋੜਾ ਚਿਰ ਪਹਿਲਾਂ ਮੈਂ ਵੀ ਵੇਖਿਆ, ਕਦੀ ਕੋਈ ਕਹਿ ਰਹੇ ਵੀ ਨਸ਼ਾ ਪੰਜਾਬ ਚੋਂ ਖਤਮ ਨਹੀਂ ਹੋ ਸਕਦਾ, ਕਾਂਗਰਸੀ ਲੀਡਰ ਕਹਿ ਰਹੇ ਨੇ। ਯਾਰ ਆਪਾਂ ਲੋਕਾਂ ਨੂੰ ਸਿੱਧੇ ਰਾਹ ਪਾਉਣਾ ਕਿ ਪੁੱਠੇ ਰਾਹ ਪਾਉਣਾ?
ਪਰ ਉਹ ਤੋਂ ਬਾਅਦ ਤੱਕ ਆਮ ਆਦਮੀ ਪਾਰਟੀ ਨੇ ਵੀ ਕੀਤਾ ਸੀ ਵੀ ਇਕੱਤੀ ਮਈ ਤੱਕ ਕਹਿੰਦੇ ਵੀ ਨਸ਼ਾ ਖਤਮ ਕਰੋ, ਪਰ ਹਾਂ ਵੀ ਇਕੱਤੀ ਤੱਕ ਤਾਂ ਉਹ ਹੋਇਆ ਹੀ ਨਹੀਂ।
ਦੋ ਦੋ ਚੀਜ਼ਾਂ ਬ੍ਰਦਰ, ਮੈਂ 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 ਦੱਸ ਇਕੱਤੀ ਤੱਕ ਤੱਕ ਡੈਡਲਾਈਨ ਦਿੱਤੀ ਸੀ ਡੀਜੀਪੀ ਸਾਹਿਬ ਨੇ, ਵੀ ਅਸੀਂ ਨਸ਼ਾ ਖਤਮ ਕਰਾਂਗੇ। ਉਸ ਤੋਂ ਬਾਅਦ ਜਿਸ ਏਰੀਏ 'ਚ ਨਸ਼ਾ ਵਿਕਦਾ ਹੋਊਗਾ, ਜਿਸ ਏਰੀਏ 'ਚ ਨਸ਼ਾ ਹੋਊਗਾ, ਉੱਥੋਂ ਦਾ ਐਸਐਚਓ, ਉੱਥੋਂ ਦਾ ਐਸਐਸਪੀ ਉਹ ਜ਼ਿੰਮੇਵਾਰ ਹੋਣਗੇ, ਤਾਂ ਜੋ ਕਿ ਸਾਡੇ ਵੱਲੋਂ, ਸਰਕਾਰ ਵੱਲੋਂ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਜੋ ਇਹਨਾਂ ਨੇ ਮੰਗਿਆ, ਜੋ ਇਹਨਾਂ ਨੂੰ ਚਾਹੀਦਾ, ਸਰਕਾਰ ਇਹਨਾਂ ਨੂੰ ਅਵੇਲੇਬਲ ਕਰਾ ਰਹੀ ਹੈ। ਹੁਣ ਇਸ ਤੋਂ ਬਾਅਦ ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਪੂਰੀ ਬਰੀਕੀ ਨਾਲ ਕੰਮ ਕਰ ਰਿਹਾ। ਅਸੀਂ ਵੀ ਗਰਾਊਂਡ 'ਚ ਹਾਂ। ਲੋਕ ਇੱਕ ਗੱਲ ਕਹਿੰਦੇ, ਕੀ ਕਹਿੰਦੇ ਨੇ ਵੀ ਪਹਿਲਾਂ ਨਾਲੋਂ ਘਟਿਆ ਜੀ, ਫਰਕ ਪਿਆ ਜੀ, ਫਰਕ ਪਿਆ। ਸੋ ਕਹਿਣ ਦਾ ਭਾਵ ਇਹੋ ਇੱਕ ਬੜਾ ਵੱਡਾ ਮੈਸੇਜ ਹੈ ਵੀ ਲੋਕ ਕਹਿਣ ਲੱਗ ਪਏ, ਇਹ ਨਾ aam aadmi party ਦੇ ਲੀਡਰ ਕਹਿ ਰਹੇ ਨੇ, ਲੋਕ ਕਹਿ ਰਹੇ, ਗਰਾਊਂਡ 'ਚ ਜਾ ਕੇ ਚੈੱਕ ਕਰੋ।
ਪਰ ਸਰ, ਇੱਕ ਨਾਲ ਹੀ ਸਵਾਲ ਲੱਗਦਾ ਹੈ, ਕਿਉਂਕਿ ਹੁਣ aam aadmi party ਨੇ ਆਪਣੇ ਕੈਂਡੀਡੇਟ ਉਤਾਰੇ ਨੇ, ਇਸ ਲੁਧਿਆਣਾ ਵੈਸਟ ਦੇ ਵਿੱਚ ਕਿਹੜੇ ਮੁੱਦਿਆਂ ਨੂੰ ਲੈ ਕੇ ਆ ਰਹੇ ਨੇ, ਜਾਂ ਫਿਰ ਸਿਰਫ ਵੀ ਪਹਿਲਾਂ ਜਿਹੜੀ ਦੋ ਹਜ਼ਾਰ ਬਾਈ ਚ ਜਿਸ ਮੁੱਦਿਆਂ ਨੂੰ ਲੈ ਕੇ aam aadmi party ਦੇ ਜੋ ਆਏ ਸੀਗੇ, ਜਾਂ ਉਹੀ ਮੁੱਦਿਆਂ ਨੂੰ ਲੈ ਕੇ ਰੂਟੀਨ ਚੱਲਣਗੇ?
ਜੀ ਮੈਂ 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 ਦੱਸ ਦੱਸਣਾ ਚਾਹੁੰਦਾ, ਦੇਖੋ, ਲੁਧਿਆਣਾ ਵੈਸਟ ਦੀ ਇਲੈਕਸ਼ਨ ਇੱਥੇ ਤਕਰੀਬਨ ਪੋਸ਼ ਏਰੀਆ ਔਰ ਕੁਝ ਜਿਹੜੇ ਮੈਂ ਕਹਿ ਸਕਦਾ ਵੀ ਥੋੜੇ ਆਪਣੇ ਪਰਿਵਾਰ ਹੈਗੇ ਨੇ ਜਿਹੜੇ ਲੋ ਤਬਕਾ ਵਾਲੇ ਨੇ, ਵੀ ਜਿਹੜੇ ਮੈਂ ਕਹਿ ਸਕਦਾ ਵੀ ਗਰੀਬੀ ਅਵਸਥਾ ਦੇ ਵਿੱਚ ਨੇ। ਸੋ ਕਹਿਣ ਦਾ ਭਾਵ ਉਹਨਾਂ ਦੀਆਂ ਡਿਮਾਂਡਸ ਅਲੱਗ ਨੇ, ਵੱਡੀਆਂ ਇੰਡਸਟਰੀਆਂ ਦੀ ਉਹਨਾਂ ਦੀ ਡਿਮਾਂਡਸ ਅਲੱਗ ਨੇ। ਆਲਰੇਡੀ aam aadmi party ਕੰਮ ਕਰ ਰਹੀ ਹੈ, ਇੰਡਸਟਰੀ ਵਾਲਿਆਂ ਨੂੰ ਇੰਡਸਟਰੀ ਲੈਵਲ ਤੇ ਫੈਸਿਲਿਟੀ ਦੇ ਰਹੀ ਹੈ। ਕਿਸੇ ਨੇ ਕੋਈ ਨਵੀਂ ਇੰਡਸਟਰੀ ਲਾਉਣੀ ਆ, ਉਹਦੇ ਲਈ ਪਲਾਨ ਬਿਲਕੁਲ ਪਹਿਲਾਂ ਹੀ ਤਿਆਰ ਰੱਖੇ ਸੀ ਵੀ ਕਿਸੇ ਨੂੰ ਕਿਤੇ ਵੀ ਐਨਓਸੀ ਲੈਣ ਦੀ ਜਾਣ ਦੀ, ਪੋਲਿਊਸ਼ਨ ਦੇ ਸਰਟੀਫਿਕੇਟ ਲੈਣ ਦੀ ਜੋ ਲੋੜ ਨਹੀਂ, ਠੀਕ ਹੈ। ਉਹ ਸਾਰੀ ਇੱਕ ਫਾਈਲ ਬਿਲਕੁਲ ਰੈਡੀ ਆ ਵੀ ਤੁਸੀਂ ਮਨ ਬਣਾਓ, ਇਨਵੈਸਟ ਕਰਨਾ ਹੈ, ਠੀਕ ਹੈ, ਤੇ ਤੁਹਾਨੂੰ ਕੋਈ ਵੀ ਕਿਸੇ ਵੀ ਦਫ਼ਤਰ ਦਾ ਦਰਵਾਜ਼ਾ ਖੜਕਾਉਣ ਦੀ ਜ਼ਰੂਰਤ ਨਹੀਂ। ਉਸ ਤੋਂ ਬਾਅਦ ਗਰੀਬ ਤਬਕਾ, ਉੱਥੇ ਮੁਹੱਲਾ ਕਲੀਨਿਕ, ਦਵਾਈ ਦੀ ਲੋੜ ਹੈ, ਸਕੂਲ ਬੱਚਿਆਂ ਨੂੰ ਪੜ੍ਹਾਉਣ ਦੀ ਲੋੜ ਹੈ, ਠੀਕ ਹੈ, ਬਿਜਲੀ ਜਿਹੜਾ ਲੱਕ ਅਕਸਰ ਤੋੜਦੀ ਹੈ, ਉਹ ਤਿੰਨਾਂ ਚੀਜ਼ਾਂ ਦੇ ਲੋਕਾਂ ਨੂੰ ਰਾਹਤ ਦੇ ਰਹੀ ਹੈ aam aadmi party.
ਅੱਛਾ Khalsa, ਮੈਂ ਹੁਣ ਲੋਕਲੀ ਨਾਲੇ ਮੈਂ ਗਰਾਊਂਡ ਲੈਵਲ ਦੇਖ ਕੇ ਆ ਰਿਹਾ ਸੀਗਾ। ਅੱਛਾ, ਮੈਂ ਇੱਕ ਹੋਲਡਿੰਗ ਲੱਗਿਆ, ਫਲੈਕਸ ਲੱਗੀ, ਉਹ 'ਚ ਇੱਕ ਅਰੋੜਾ ਸਾਹਿਬ ਦਾ ਇੱਕ ਹੋਲਡਿੰਗ ਮੈਂ ਪੜ੍ਹਿਆ, ਉਹ ਸੀਗਾ ਵੀ ਮੌਕਾ ਦਿਓ, ਇਸ ਆਉਣ ਵਾਲੇ ਡੇਢ ਸਾਲ ਦੇ ਵਿੱਚ ਦੁੱਗਣਾ ਕੰਮ ਕਰਕੇ ਦਿਖਾਵਾਂਗੇ। ਇਹ ਤਿਆਰ ਹੋਇਆ aam aadmi party?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਤੁਸੀਂ ਲੋਕਲ ਜਾਓ, ਲੋਕਾਂ ਨੂੰ ਮਿਲੋ, ਲੋਕ ਆਪ ਕਹਿ ਰਹੇ ਨੇ ਵੀ ਯਾਰ ਜਿੰਨਾ ਹੁਣ ਕੰਮ ਹੋ ਗਿਆ, ਇੰਨਾ ਵੈਸਟ ਦੇ ਵਿੱਚ ਕਦੀ ਵੀ ਨਹੀਂ ਸੀ ਹੋਇਆ, ਇਹਨਾਂ ਲੁਧਿਆਣੇ ਦੇ ਵਿੱਚ ਨਹੀਂ ਸੀ ਕੰਮ ਹੋਇਆ।
ਲੋਕਲੀ ਘੁੰਮ ਰਿਹਾ।
ਔਰ ਪਲਾਨ ਬਿਲਕੁਲ ਰੈਡੀ ਨੇ। ਆ ਸਾਡੀ ਹੁਣ ਵੀ ਮੀਟਿੰਗ ਸੀ, ਆਉਣ ਵਾਲੇ ਪਲਾਨ ਜਿਹੜੇ ਨੇ ਉਹਨਾਂ ਤੇ ਵਰਕ ਕਰ ਰਹੇ ਆਪਾਂ ਔਰ ਬਹੁਤ ਵਧੀਆ।
ਇੱਕ ਲਾਸਟ ਇੱਕ ਲਾਸਟ ਸਵਾਲ, ਮੰਨਦੇ ਹੋ ਇਸ ਵਾਰ ਜਿਹੜਾ ਉਰੇ ਦਾ ਜਿਹੜਾ ਮੁਕਾਬਲਾ ਹੈ ਉਹ ਚਾਰ ਕੋਨਾ ਹੈ, ਕਿਉਂਕਿ ਇਸ ਵਾਰ ਚਾਰ ਹੀ ਪਾਰਟੀਆਂ ਦੇ ਪ੍ਰਧਾਨ ਇਸ ਲੁਧਿਆਣਾ ਵੈਸਟ ਪਹੁੰਚੇ ਹੋਏ ਨੇ, ਲਗਾਤਾਰ ਜ਼ੋਰ ਅਜਮਾਇਸ਼ ਕਰ ਰਹੇ ਨੇ। ਕਿਸ ਤਰ੍ਹਾਂ ਅਗਰ ਕੈਂਡੀਡੇਟ ਦੀ ਗੱਲ ਕਰੀਏ, ਇੱਕ ਪਾਸੇ ਅਰੋੜਾ ਸਾਹਿਬ ਨੇ, ਦੂਸਰੇ ਪਾਸੇ Bharat Bhushan Ashu, ਪਰਉਪਕਾਰ ਸਿੰਘ ਘੁੰਮਣ ਤੇ ਗੁਪਤਾ ਸਾਹਿਬ, ਇਹ ਜਿਹੜੇ ਤਿੰਨ ਰਹੇ ਨੇ, ਤਿੰਨਾਂ ਨੂੰ ਤੁਸੀਂ ਕਿਸ ਤਰ੍ਹਾਂ ਕਿਸ ਉਹ ਨਾ ਦੇ ਅਗਰ
ਮੈਂ ਮੈਂ ਗੱਲ ਦੇਖੋ, ਅੱਜ ਪਬਲਿਕਲੀ ਵਿਚਰਦੇ ਆ ਤੇ ਲੋਕ ਇੱਕ ਗੱਲ ਕਹਿੰਦੇ ਨੇ ਵੀ ਜਿਹੜੇ ਸੰਜੀਵ ਅਰੋੜਾ ਜੀ ਦਾ ਸੁਭਾਅ ਹੈ, ਮਿਲਨਸਾਰ ਨੇ, ਲੋਕ ਵੀ ਉੱਥੇ ਵੋਟ ਪਾ ਕੇ ਖੁਸ਼ ਹੁੰਦੇ ਨੇ ਜਿੱਥੇ ਉਹਨਾਂ ਨੂੰ ਪਤਾ ਹੋਵੇ ਵੀ ਅੱਗੋਂ ਸਾਨੂੰ ਇੱਜ਼ਤ ਮਿਲਣੀ ਹੈ ਤੇ ਸਾਡੀ ਗੱਲ ਸੁਣੀ ਜਾਣੀ ਹੈ। ਲੋਕ ਉੱਥੇ ਵੋਟ ਇੱਕ ਵਾਰੀ ਤੇ ਪਾ ਲੈਂਦੇ ਨੇ ਵੀ ਇੱਕ ਵਾਰੀ ਤੇ ਬਣਾ ਕੇ ਵੇਖੀਏ, ਚੈੱਕ ਜ਼ਰੂਰ ਕਰ ਲੈਂਦੇ ਨੇ। ਉਸ ਤੋਂ ਬਾਅਦ ਕਾਬਲੀਅਤ ਜਿਹੜੀ ਆ ਉਹ ਲੀਡਰ ਦੀ ਆਪੋ ਆਪਣੀ ਹੁੰਦੀ ਆ। ਹੁਣ ਆਸ਼ੂ ਹੁਣਾਂ ਨੇ ਵੀ ਆਪਣੀ ਕਾਬਲੀਅਤ ਲੋਕਾਂ ਨੂੰ ਵਿਖਾ ਦਿੱਤੀ ਆ, ਅਲੱਗ-ਅਲੱਗ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ। ਸੋ ਕਹਿਣ ਦਾ ਭਾਵ ਆ, ਲੋਕ ਉੱਥੇ ਮਾਣ ਮਹਿਸੂਸ ਕਰਦੇ ਨੇ, ਇੰਟਰਸਟ ਵੀ ਉੱਥੇ ਰੱਖਦੇ ਨੇ ਜਿੱਥੇ ਉਹਨਾਂ ਨੂੰ ਇੱਜ਼ਤ ਮਿਲੇ। ਉੱਥੇ ਨਹੀਂ ਜਾਂਦੇ ਹੁੰਦੇ ਬਾਅਦ ਵਿੱਚ ਜਿੱਥੇ ਉਹਨਾਂ ਨੂੰ ਪਤਾ ਵੀ ਇੱਥੇ ਗੱਲ ਕਰੀਏ ਕਿ ਨਾ ਕਰੀਏ।
ਕੱਲ ਸਰ, ਕੈਂਡੀਡੇਟ ਸਾਹਿਬ ਨਾਲ ਕਿਸ ਤਰ੍ਹਾਂ ਦੇ ਹੋ, ਗੁਪਤਾ ਸਾਹਿਬ ਨੂੰ ਕਿਸ ਤਰ੍ਹਾਂ ਦੇ ਹੋ? ਕਿਉਂਕਿ ਉਹ ਵੀ ਸਟਰੋਂਗ ਕੈਂਡੀਡੇਟ ਨੇ ਸਾਰੇ, ਕਿਉਂਕਿ ਅਗਰ ਨਾਮ ਵਾਈਜ਼ ਲਵਾਂ ਤਾਂ ਕਿਵੇਂ ਨੇ ਗੁਪਤਾ ਸਾਹਿਬ, ਕਿਵੇਂ ਨੇ?
ਸਰ, ਮੈਂ ਇੱਕ ਇੱਕ ਤੇ ਇੱਕ ਤਿੰਨ ਵਜੇ ਪ੍ਰੈਸ ਕਾਨਫਰੰਸ ਹੋਣ ਲੱਗੀ। BJP ਦੇ ਆਲਮੋਸਟ ਉੱਥੋਂ ਹਾਰ ਮੰਨ ਹੀ ਚੁੱਕੀ ਹੈ, ਠੀਕ ਹੈ। ਉਹ ਤੇ ਆਪਣੇ ਆਪ ਹੀ ਉਹਨਾਂ ਦੇ ਵੱਡੇ ਲੀਡਰ ਵੀ ਕਹੀ ਜਾ ਰਹੇ ਨੇ ਵੀ ਨਹੀਂ, ਸਾਨੂੰ ਨਾ ਵੋਟ ਪਾਇਓ, ਠੀਕ ਹੈ, ਵੀ ਸਾਨੂੰ ਵੋਟ, ਉਹ ਕਹਿ ਰਹੇ ਨੇ ਵੀ ਸੰਜੀਵ ਅਰੋੜਾ ਨਹੀਂ ਜਿੱਤਣਾ ਚਾਹੀਦਾ, ਠੀਕ ਆ, ਹੋਰ ਭਾਵੇਂ ਜਿਹੜਾ ਮਰਜ਼ੀ ਜਿੱਤੇ। ਇਹਦਾ ਮਤਲਬ ਕੀ ਹੈ?
ਤਾਂ ਸਾਡੇ ਨਾਲ ਇਸ ਵਕਤ ਕਲਸੀ ਸਾਹਿਬ ਮੌਜੂਦ ਸੀਗੇ, ਵਰਕਿੰਗ ਪ੍ਰੈਜ਼ੀਡੈਂਟ ਨੇ। ਤਾਂ ਸਿੱਧੇ ਤੌਰ ਤੇ ਉਹਨਾਂ ਨੇ ਆ ਜਿਹੜੇ ਇਸ ਵਕਤ ਲੁਧਿਆਣਾ ਵਿੱਚ ਚੋਣਾਂ ਹੋ ਰਹੀਆਂ ਨੇ, ਉਸ ਲਈ ਪੂਰੀ ਤਰ੍ਹਾਂ ਨਾਲ ਕਹਿੰਦੇ ਤਿਆਰ ਹੈ, ਚਾਹੇ ਜਿਹੜਾ ਮਰਜ਼ੀ ਕੋਈ ਆ ਜਾਵੇ, ਪਰ ਸਾਡੇ ਜਿਹੜੇ ਕੈਂਡੀਡੇਟ ਨੇ ਉਹ ਪੂਰੀ ਤਰ੍ਹਾਂ ਨਾਲ ਇਮਾਨਦਾਰ ਨੇ। ਮੇਰੇ ਸਹਿਯੋਗੀ ਪਾਰਸ ਦੇ ਨਾਲ ਮੈਂ ਅਭਿਸ਼ੇਕ, ਮੋਹਾਲੀ।